ਤਕੀ ਬੇਗ ਸੰਘ ਪੜਵਾ ਕੇ ਤੇ ਧਰਤੀ ਤੇ ਡਿੱਗ ਕੇ ਮਰ ਗਿਆ। ਇਹਨੂੰ ਵੇਖ ਕੇ ਉਸ ਵੇਲੇ ਮੁਰੀਦ ਖਾਂ ਨੂੰ ਜੋਸ਼ ਚੜ੍ਹਿਆ, ਬਾਬਾ ਜੀ ਨੂੰ ਵੰਗਾਰਿਆ। ਜਦੋਂ ਬਾਬਾ ਜੀ ਵੱਲ ਨੂੰ ਹਾਥੀ ਮੋੜਿਆ, ਅੱਗੋਂ ਭਾਈ ਭੀਮ ਸਿੰਘ ਗੁਰੂ ਕਾ ਲਾਲ ਆਖਿਆ, ਬਾਬਾ ਜੀ ਕੋਲ ਬਾਅਦ ਜਾ, ਪਹਿਲਾਂ ਮੇਰੇ ਨਾਲ ਸਿੱਧਾ ਹੋ। ਇਹਨੇ ਮੁਕਾਬਲਾ ਕੀਤਾ, ਹਾਥੀ ਦੀ ਪੂਛ ਫੜ ਕੇ ਮਗਰਲੇ ਪਾਸੇ ਦੀ ਜਾ ਕੇ ਵਾਰ ਕੀਤਾ, ਇੱਕੋ ਵਾਰ ਵਿੱਚ ਇਹਦਾ ਸਿਰ ਲਾਹ ਕੇ ਧਰਤੀ ਤੇ ਸੁੱਟ ਦਿੱਤਾ। ਹੁਣ ਵਾਰੀ ਆਈ ਏ ਮੋਮਨ ਖਾਂ, ਬਾਬਾ ਤਾਰਾ ਸਿੰਘ ਜੀ ਆਹਮੋ ਸਾਹਮਣੇ ਹੋਏ ਨੇ, ਘੋੜੇ ਤੇ ਸਵਾਰ ਨੇ, ਵੱਧ ਤੋਂ ਵੱਧ ਵਾਰ ਕਰ ਰਹੇ ਨੇ, ਜ਼ਖਮੀ ਹੋ ਚੁੱਕੇ ਨੇ ਸਰੀਰ। ਦੋਵੇਂ ਸੂਰਮੇ ਲੜ ਕੇ ਧਰਤੀ ਤੇ ਕਿਵੇਂ ਡਿੱਗਦੇ ਨੇ, ਇਹੋ ਸਰਵਣ।
ਘੇਰਾ ਪਾ ਲਿਆ ਜਾਂ ਪਾਪੀਆਂ ਚੁਫੇਰਿਓਂ, ਸਾਰੇ ਇੱਕਦਮ ਪੈ ਗਏ ਆ। ਗੋਲੇ ਤੋਪਾਂ ਦੇ ਮਾਰ ਮਾਰ ਗਾਜ਼ੀਆਂ, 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 ਦਿੱਤੇ ਲੰਬ ਅਸਮਾਨ ਨੂੰ ਲਾ।
ਸੋਢਾ ਸਿੰਘਾਂ ਨੇ ਨਗਾਰਿਆਂ ਤੇ ਮਾਰ ਕੇ, ਸਾਰੇ ਲੜਦੇ ਛਾਤੀਆਂ ਦਾ। ਆਉਂਦਾ ਧੁੰਦ ਵੀ ਗੋਲੀਆਂ ਦਾ ਵਸਦਾ, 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 ਸਿੰਘ ਗਏ ਤੇ ਸ਼ਹੀਦੀਆਂ ਪਾ।
ਘੇਰਾ ਪਾ ਲਿਆ ਜਾਂ ਪਾਪੀਆਂ ਚੁਫੇਰਿਓਂ, ਸਾਰੇ ਇੱਕਦਮ ਪੈ ਗਏ ਆ। ਗੋਲੇ ਤੋਪਾਂ ਦੇ ਮਾਰ ਮਾਰ ਗਾਜ਼ੀਆਂ, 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 ਦਿੱਤੇ ਲੰਬ ਅਸਮਾਨ ਨੂੰ ਲਾ।
ਸੋਢਾ ਸਿੰਘਾਂ ਨੇ ਨਗਾਰਿਆਂ ਤੇ ਮਾਰ ਕੇ, ਸਾਰੇ ਲੜਦੇ ਛਾਤੀਆਂ ਦਾ। ਆਉਂਦਾ ਧੁੰਦ ਵੀ ਗੋਲੀਆਂ ਦਾ ਵਸਦਾ, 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 ਸਿੰਘ ਗਏ ਤੇ ਸ਼ਹੀਦੀਆਂ ਪਾ।
ਹੁਣ ਜਦ ਅੱਗੇ ਆਉਂਦਾ ਵੇਖਿਆ, ਤਾਰਾ ਸਿੰਘ ਤੇ ਕਰਨ ਲਈ ਵਾਰ, ਭੀਮ ਸਿੰਘ ਇਹਦੇ ਹਾਥੀ ਉੱਤੇ ਚੜ੍ਹ ਕੇ, ਚੜ੍ਹ ਕੇ, ਚੜ੍ਹ ਕੇ, ਸਿਰ ਵੱਢ ਦਿੱਤਾ ਮਾਰ ਤਲਵਾਰ।
ਵੱਢ ਵੱਢ ਮੋਮਨਾਂ ਨੂੰ ਵੱਢਦੇ, ਤੇਗ ਫਿਰੇ ਜਿਵੇਂ ਬਿਜਲੀ ਦੀ ਤਾਰ। ਸਿਰ ਧੜਾਂ ਤੋਂ ਜਵਾਨਾਂ ਦੇ ਕਈ ਲੱਥ ਗਏ, ਲੱਥ ਗਏ, ਲੱਥ ਗਏ, ਦਿਸਣ ਲਾਸ਼ਾਂ ਪਈਆਂ ਉੱਥੇ ਬੇਸ਼ੁਮਾਰ।
ਵਿੱਚ ਸੀ ਮੋਮਨ ਖਾਂ ਲੜ ਰਿਹਾ, ਤਾਰਾ ਸਿੰਘ ਤਾਈਂ ਕਹੇ ਲਲਕਾਰ, ਵਾਰ ਉਹਨੇ ਤੀਰਾਂ ਦੇ ਕਰੋ ਦੇਣਾ, ਕਰੋ ਦੇਣਾ, ਕਰੋ ਦੇਣਾ। ਧੂਈ ਅੰਚ ਫੇਰੇ ਨੇ ਤਲਵਾਰ।
ਰੋਕੇ ਵਾਰੇ ਦੇ ਬਾਬਾ ਤਾਰਾ ਸਿੰਘ ਨੇ ਕੀਤਾ ਇੱਕੋ ਤਲਵਾਰ ਦਾ ਹੀ ਵਾਰ। ਸਿਰ ਮੋਮਨ ਦਾ ਡਿੱਗ ਪਿਆ ਜ਼ਮੀਨ ਤੇ, ਜ਼ਮੀਨ ਤੇ, ਜ਼ਮੀਨ ਤੇ। ਆਇਆ ਚੜ੍ਹ ਕੇ ਜੋ ਗੁਰੂ ਦਰਬਾਰ।
ਘੋੜਾ ਤੇ ਚਿੱਟਾ ਹੀ ਬਾਣਾ ਸ਼ੇਰ ਦਾ, ਗਿਆ ਲਹੂ ਨਾਲ ਰੰਗਿਆ ਸਰੀਰ। ਤੀਰ ਵੱਜ ਵੱਜ ਯੋਧਾ ਗਿਆ ਵਿੰਨ੍ਹਿਆ, ਵਿੰਨ੍ਹਿਆ, ਵਿੰਨ੍ਹਿਆ। ਫੱਟ ਖਾ ਖਾ ਕੇ ਡਿੱਗਿਆ ਅਖੀਰ।
ਅਖੀਰ ਜਰਨੈਲ ਸੀ ਧਰਤ ਤੇ, ਸ਼ਹੀਦੀ ਪਾ ਗਿਆ ਸੂਰਮਾ ਅਖੀਰ। ਤੇਗਾਂ ਮਾਰ ਮਾਰ ਖਾਲਸੇ ਨਿਸ਼ਾਨ ਜੀ, ਨਿਸ਼ਾਨ ਜੀ, ਨਿਸ਼ਾਨ ਜੀ। ਜੰਗ ਜਿੱਤ ਲਈ ਅੰਤ ਨੂੰ ਅਖੀਰ, ਜੰਗ ਜਿੱਤ ਲਈ ਅੰਤ ਨੂੰ ਅਖੀਰ।
ਸੋ ਇਸ ਤਰ੍ਹਾਂ ਜਦੋਂ ਮੋਮਨ ਖਾਂ ਤੇ ਬਾਬਾ ਤਾਰਾ ਸਿੰਘ ਜੀ ਆਹਮੋ ਸਾਹਮਣੇ, ਗੁਰੂ ਕੇ ਲਾਲ, ਕਿਉਂਕਿ ਮਹਾਰਾਜ ਨੇ ਰੁਤਬਾ ਹੀ ਐਸਾ ਵਰਤਿਆ ਹੈ ਕਿ ਜਦੋਂ ਸਿੱਖ ਬਾਣੇ ਵਿੱਚ ਤੇ ਬਾਣੀ ਵਿੱਚ ਪੂਰਾ ਹੋਵੇ ਨਾ, ਤੇ ਉਹਦੇ ਵਿੱਚ ਤਾਕਤ ਹੀ ਇੰਨੀ ਮਹਾਰਾਜ ਬਖਸ਼ ਦਿੰਦੇ ਨੇ ਕਿ ਆਹ ਪਿੱਛੇ ਦਿਨ ਲੰਘੇ ਨੇ, ਬਾਬਾ ਦੀਪ ਸਿੰਘ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਕੇ ਹਟੀ ਕੌਮ, ਫਿਰ ਇੰਨੀ ਤਾਕਤ।